ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਇੱਕ ਅੱਜ ਆਪਾਂ ਹੋਰ ਆ ਗਏ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਬਈ ਵਿੱਚ ਬਹੁਤ ਨਜ਼ਾਰੇਦਾਰ ਗੱਲਾਂ ਹੋਣਗੀਆਂ, ਠੀਕ ਹੈ, ਤੇ ਉਹ ਆਪਾਂ ਕਰਦੇ ਆਂ ਬਾਕੀ। ਤੇ ਬਾਕੀ ਆਪਾਂ ਜਿਹੜੇ ਸੀਗੇ ਕਬੂਤਰ ਉਹ ਦੇਖ ਲਿਖੇ, ਮੌਸਮ ਥੋੜਾ ਜਿਹਾ ਖਰਾਬ ਹੋਇਆ ਪਿਆ, ਮੈਂ ਕਿਹਾ ਚੱਲ ਉਡਾ ਦਈਏ। ਮੈਂ ਕਹਿੰਦਾ ਇੱਕ ਅੱਧੀ ਰੁਕ ਵੀ ਜਾਈਏ, ਹੁਣ ਦੇਖਦਾ ਕੀ ਇਰਾਦਾ ਬਣਦਾ ਪਿਆ। ਤੇ ਪਹਿਲਾਂ ਆਪਾਂ ਕਬੂਤਰੀਆਂ ਦਿਖਾ ਦਈਏ ਜਿਹੜੀਆਂ ਬਈ ਆਪਣੀਆਂ ਕੱਲ ਦੋ ਵਜੇ ਤੱਕ ਇੱਕ ਉੱਡੀ ਆ, ਇੱਕ ਆਪਣੀ ਚਾਰ ਵਜੇ ਤੱਕ ਉੱਡੀ ਆ, ਠੀਕ ਹੈ। ਉਹ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ, ਠੀਕ ਹੈ। ਜਿਹੜੀ ਤਾਂ ਆਪਾਂ ਬਾਜੀ ਛੱਡਣੀ ਆ, ਉਹ ਤਾਂ ਦੋ ਵਜੇ ਤੱਕ ਉੱਡੀ ਸੀ ਕਬੂਤਰੀ ਆਪਣੀ, ਠੀਕ ਹੈ। ਉਹ ਬੈਠੀ ਆ ਟੂਸਿਆਂ ਵਾਲੀ, ਉਹ ਬੈਠੀ ਬੈਕ ਸਾਈਡ, ਠੀਕ ਹੈ। ਜਿਹੜੀ ਵੱਧ ਉੱਡੀ ਆ ਉਹ ਬੈਠੀ ਆਪਣੀ ਆ ਬੈਠੀ ਕਾਲੀਆਂ ਅੱਖਾਂ ਦੀ, ਠੀਕ ਹੈ। ਜਿਹੜਾ ਆਪਾਂ ਇਦੂ ਦੋ ਇੱਕ ਨਾਲ ਹੋਰ ਉਡਾਇਆ ਸੀ, ਉਹ ਆਪਾਂ ਉਡਾਇਆ ਸੀਗਾ। ਕਬੂਤਰ ਕਿੱਧਰ ਗਿਆ ਏ? ਭੈਣ ਚੋ ਕਬੂਤਰ ਹੀ ਇਹਨਾਂ ਨੇ ਗਵਾਤਾ ਯਾਰ, ਜਾਂ ਉਹਨਾਂ ਨੇ ਕਬੂਤਰਾਂ ਵਾਲੀ ਸਾਈਡ ਛੱਡਤਾ ਨਾ ਏ। ਮੈਂ ਵੀ ਆਖੀ ਨਾ ਭੈਣ ਚੋ, ਉਹ ਨਾ ਕਬੂਤਰ ਸੀਗਾ ਇਹਨਾਂ ਹੋ ਹੋਲ ਬੜਾ ਪੈ ਜਾਂਦਾ ਯਾਰ, ਇਹ ਨਾ ਬਿਨਾਂ ਦੱਸੇ ਤੋਂ ਹੀ ਆਪਦਾ ਕੰਮ ਆਪ ਹੀ ਕਰ ਦਿੰਦੇ ਆ। ਇੱਕ ਡਰ ਬੜਾ ਲੱਗਦਾ। ਮੇਰੇ ਹਿਸਾਬ ਨਾਲ ਇੱਧਰ ਹੀ ਬੈਠਾ ਹੋਊਗਾ, ਬਾਕੀ ਮੈਂ ਦੇਖਦਾ, ਜੇ ਨਾ ਆਇਆ ਫਿਰ ਇੱਧਰ ਵੀ ਰੌਲਾ ਜ਼ਿਆਦਾ ਪਊਗਾ। ਉਹ ਬੈਠਾ, ਠੀਕ ਹੈ, ਉਹ ਬੈਠਾ ਉੱਤੇ, ਠੀਕ ਹੈ। ਬਾਕੀ ਯਾਰ ਕਬੂਤਰ ਹਰੀਆਂ ਬਿੱਠਾਂ ਮਾਰੀ ਜਾਂਦੇ, ਢਿੱਲਾ ਕੋਈ ਇਹਨਾਂ ਚੋਂ ਕਿਹੜਾ ਢਿੱਲਾ? ਆਹ ਕਬੂਤਰ ਢਿੱਲਾ ਆਪਣਾ ਆਹ ਵਾਲਾ, ਠੀਕ ਹੈ। ਕੀ ਹੋ ਗਿਆ ਇਹਨੂੰ ਸ਼ੇਰਾ, ਤੈਨੂੰ ਕੀ ਹੋਇਆ? ਇਹਦੀ ਦਵਾਈ ਦਵੂਈ ਚਲਾਉਣਾ ਮੈਂ, ਇੱਕ ਮਿੰਟ ਰੁਕ ਜਾ, ਇਹਨੂੰ ਪਾਵਰ ਜੈਲ ਵੀ ਦਿੰਨੇ ਆ, ਅੱਜ ਪਈ ਆਪਣੇ ਕੋਲੇ। ਭੈਣ ਚੋ ਬੜਾ ਔਖਾ ਹੋਈ ਜਾਂਦਾ ਯਾਰ, ਕਬੂਤਰ ਬਹੁਤ ਵਧੀਆ ਉੱਡਦਾ ਸੀ ਇਹ ਵੀ। ਤੇ ਪਹਿਲਾਂ ਫਿਰ ਆਪਾਂ ਦੇਖ ਲਈਏ ਯਾਰ, ਕੋਈ ਕਬੂਤਰ ਵੇਖ ਲਈਏ ਕੋਈ ਕੱਢਣ ਕੁੱਢਣ ਵਾਲਾ, ਤੁਹਾਨੂੰ ਕੱਢ ਦਈਏ ਇੱਧਰੋਂ ਉਡਾਉਣ ਵਾਸਤੇ। ਤੇ ਫਿਰ ਕਰਦੇ ਨਾਲੇ ਗੱਲਾਂ ਬਾਤਾਂ, ਫਿਰ ਤੁਹਾਨੂੰ ਦਿਖਾਉਣੇ ਆ ਬਹੁਤ ਵਧੀਆ ਵਧੀਆ ਚੀਜ਼ਾਂ, ਜਿਹੜੀਆਂ ਇੱਕ ਚੀਜ਼ ਆਪਾਂ ਬਣਵਾ ਕੇ ਲਿਆਏ ਆ ਉਹ ਵੀ। ਤੇ ਬਾਕੀ ਜਿਹੜਾ ਆਪਣਾ ਇੱਕ ਕਬੂਤਰੀ ਦਾ ਆਪਾਂ ਨਾਂ ਰੱਖਣਾ, ਉਹ ਵੀ ਅੱਜ ਨਾਂ ਰੱਖ ਦਾਂਗੇ, ਠੀਕ ਹੈ। ਮੈਂ ਬਹੁਤ ਦਿਨ ਹੋ ਗਏ ਸੋਚੀ ਜਾਂਦੇ ਬਈ ਯਾਰ ਨਾਂ ਰੱਖ ਦਈਏ, ਨਾਂ ਰੱਖ ਦਈਏ ਨਾ, ਫਿਰ ਮੈਂ ਚੱਲ ਅਗਲੀ ਵੀਡੀਓ ਦੇ ਵਿੱਚ ਰੱਖ ਦਿੰਨੇ ਆ, ਉਹ ਅੱਜ ਰੱਖ ਦਾਂਗੇ ਨਾਂ। ਤੇ ਬਾਕੀ ਇਹਨਾਂ ਦੇ ਵਿੱਚੋਂ ਯਾਰ ਉਹ ਵੀ ਢਿੱਲੇ ਆ, ਇਕੱਠੇ ਜਿਹੇ ਹੋ ਕੇ ਤਾਂ ਬੈਠੇ ਸਾਰੇ ਹੀ ਆ ਹਨਾ। ਤੇ ਬਾਕੀ ਜਿਹੜਾ ਜ਼ਿਆਦਾ ਮੈਨੂੰ ਲੱਗਦਾ ਪਿਆ, ਇੱਕ ਤਾਂ ਆਹ ਵਾਲਾ ਵਾ, ਇੱਕ ਉਹ ਜਿਹੜਾ ਬੈਕ ਸਾਈਡ ਤੇ ਬੈਠਾ ਉਹ ਵਾਲਾ, ਠੀਕ ਹੈ। ਬਾਕੀ ਦੇਖਦਾ ਮੈਂ ਫੜ ਕੇ, ਫਿਰ ਤੁਹਾਨੂੰ ਦੱਸਦੇ ਆ ਬਈ ਜੀ। ਫਿਰ ਆਪਾਂ ਕਬੂਤਰ ਕੱਢਦੇ ਆ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ। ਫਿਰ ਕਰਦੇ ਆ ਆਪਾਂ ਉਡਾਉਣਾ ਸਟਾਰਟ, ਠੀਕ ਹੈ। ਤੇ ਇੱਧਰੋਂ ਕਬੂਤਰ ਪਹਿਲਾਂ ਤਾਂ ਕੱਢਦੇ ਆਹ ਵਾਲਾ ਆਪਾਂ, ਤੇ ਫਿਰ ਇੱਕ ਕੱਢ ਦਾਂਗੇ ਆਪਾਂ, ਇੱਥੇ ਬੈਠਾ ਹੋਣਾ ਕਬੂਤਰ ਆਹ ਵਾਲਾ, ਇੱਕ ਇੱਥੇ ਹੋਰ ਬੈਠਾ ਹੋਣਾ ਆਪਣਾ।
ਕਬੂਤਰ ਇੱਕ ਮੋਜਾ ਉਹ ਬੈਠਾ, ਤਿੰਨ ਹੋ ਗਏ। ਤਿੰਨ ਤੇ ਉਹ ਉਡਾਉਣਾ ਸੀਗਾ ਆਪਾਂ ਆਹ ਵਾਲਾ, ਇਹ ਦੇਖਦੇ ਆ ਨਹੀਂ ਉਡਾਉਣਾਗਾ, ਨਾ ਹੀ ਆਪਾਂ ਆਹ ਉਡਾਉਣਾ, ਠੀਕ ਹੈ। ਇਹ ਮੁੜਦਾ ਨਹੀਂ ਵਾਪਸ, ਜਲਦੀ ਨਹੀਂ ਆਉਂਦਾ ਗਾ, ਇਹਦਾ ਡਰ ਆ ਥੋੜਾ ਜਿਹਾ ਨਿਕਲ ਵੀ ਨਾ ਜਾਵੇ, ਮੌਸਮ ਖਰਾਬ ਅੱਜ। ਤੇ ਉਹਨਾਂ ਨੂੰ ਉਡਾਉਣੇ ਆ, ਠੀਕ ਹੈ। ਫਿਰ ਫੜਦੇ ਆ ਤੇ ਉਡਾਉਣੇ ਆ। ਲਓ ਜੀ, ਉਡਾਤੇ ਆਪਾਂ ਚਾਰ ਕਬੂਤਰ, ਦੋ ਆ ਫਿਰਦੇ, ਇੱਕ ਆ ਫਿਰਦਾ, ਇੱਕ ਆ ਗਿਆ, ਠੀਕ ਹੈ। ਹੁਣ ਚਾਰੇ ਉੱਡਣਗੇ। ਬਾਕੀ ਜਿਹੜੀ ਕਬੂਤਰੀ ਤਾਂ ਬਾਈ ਜੀ ਅੱਜ ਆਪਾਂ ਨਾਂ ਰੱਖਣਾ ਪਹਿਲਾਂ ਉਹ ਦਿਖਾ ਦਈਏ, ਠੀਕ ਹੈ। ਤੇ ਉਹ ਹੈਗੀ ਆਪਣੇ ਦੂਸਰੇ ਖੁੱਡੇ 'ਚ ਡੱਬੀ ਕਬੂਤਰੀ, ਤੇ ਉਹਨੂੰ ਦਿਖਾਉਣੇ ਆ, ਠੀਕ ਹੈ। ਉਹਦਾ ਨਾਂ ਰੱਖਦੇ ਆ ਅੱਜ ਆਪਾਂ ਕੋਈ ਨਾ ਕੋਈ। ਉਹਨੂੰ ਆਪਾਂ ਬੰਦ ਕਰ ਲਿਆ ਸੀਗਾ, ਦੋ ਕਬੂਤਰਾਂ ਨੂੰ ਬੰਦ ਕਰ ਲਿਆ ਆਪਾਂ। ਇੱਕ ਕਬੂਤਰੀ ਆਪਣੀ ਆ ਸੀ ਬਗਲਾਂ ਵਾਲੀ, ਖਿੱਚਵੀਆਂ ਬਗਲਾਂ ਵਾਲੀ, ਇੱਕ ਆਪਣੀ ਡੱਬੀ ਕਬੂਤਰੀ ਸੀ ਉਹ ਬੈਠੀ, ਠੀਕ ਹੈ। ਉਹਨੂੰ ਵੀ ਆਪਾਂ ਬੰਦ ਕਰ ਲਿਆ। ਤੇ ਬਾਕੀ ਇਹ ਤਾਂ ਆਪਾਂ ਬੱਚਿਆਂ ਬੁੱਚਿਆਂ 'ਚ ਵੈਸੇ ਪਾਉਣੀਆਂ ਵਾ, ਬਾਕੀ ਜੇ ਲੋੜ ਪਈ ਫਿਰ ਆਪਾਂ ਕੱਢ ਲਾਂਗੇ, ਹਨਾ। ਤੇ ਬਾਕੀ ਉਹਦਾ ਨਾਂ ਤਾਂ ਆਪਾਂ ਵੀ ਰੱਖਾਂਗੇ ਲਾਡੋ, ਉਹ ਵਾਲੀ ਦਾ। ਤੇ ਇਹਦਾ ਕੋਈ ਨਾਮ ਤੁਸੀਂ ਕਮੈਂਟ ਕਰਕੇ ਦੱਸੋ ਕੀ ਰੱਖੀਏ, ਠੀਕ ਹੈ। ਇਹਦਾ ਮੈਨੂੰ ਕੋਈ ਆਇਆ ਨਹੀਂ ਚੱਜ ਜ਼ਿਆਦਾ। ਤੇ ਬਾਕੀ ਉਹਦਾ ਨਾਂ ਤਾਂ ਮੈਂ ਪਹਿਲਾਂ ਹੀ ਸੋਚ ਕੇ ਰੱਖ ਲਿਆ ਸੀਗਾ, ਉਹਦਾ ਨਾਂ ਤਾਂ ਲਾਡੋ ਹੀ ਰੱਖਣਾ, ਜਿਹਦੇ ਨੀਲੀ ਠੱਲ ਪਈ ਹੈ, ਡੱਬੀ ਕਾਲੀਆਂ ਅੱਖਾਂ ਦੀ ਕਬੂਤਰੀ, ਠੀਕ ਹੈ। ਤੇ ਬਾਕੀ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਹਾਂ ਵੀ ਕਿਵੇਂ ਦਾ ਨਾਂ ਲੱਗਿਆ। ਤੇ ਬਾਕੀ ਆਪਾਂ ਟਰੇਆਂ ਬਣਵਾਈਆਂ ਸੀ, ਉਹ ਵੀ ਤੁਹਾਨੂੰ ਦਿਖਾਉਣਾ ਵਾ, ਠੀਕ ਹੈ। ਸ਼ਰਾਬ ਵਾਲੇ ਜਿਹੜੀਆਂ ਬੋਤਲਾਂ ਦੇ ਲੋਹੇ ਦੇ ਉਹ ਡੱਬੇ ਹੁੰਦੇ ਆ, ਬਾਕਸ ਹੁੰਦੇ ਆ ਨਾ, ਉਹਨਾਂ ਦੀਆਂ ਆਪਾਂ ਬਣਵਾਈਆਂ। ਤੇ ਬਾਕੀ ਉਹ ਦੱਸਿਓ ਫਿਰ ਕਿਵੇਂ ਦੀਆਂ ਲੱਗੀਆਂ, ਉਹ ਵੀ ਦਿਖਾਉਣਾ ਤੁਹਾਨੂੰ ਫਿਰ ਮੈਂ ਇੱਕ ਇੱਕ ਕਰਕੇ ਦਿਖਾਉਣਾ, ਠੀਕ ਹੈ। ਆ ਦਿਖਾਈ, ਇੱਧਰੋਂ ਦਿਖਾ ਦੇ। ਤੇ ਪਹਿਲੀ ਟਰੇ ਆਪਣੀ ਆ ਵਾ, ਠੀਕ ਹੈ। ਆ ਵੀ ਜਿਵੇਂ ਮੰਨ ਲਓ ਯਾਰ ਇਹ ਡੱਬਾ ਹੁੰਦਾ ਸੀ ਨਾ, ਜਿਵੇਂ ਬਣਿਆ ਹੁੰਦਾ, ਆਪਾਂ ਵਿਚਾਲੋਂ ਵਢਾਤੀਆਂ ਤੇ ਇਹਨਾਂ ਦੇ ਸਿਰੇ ਆਪਾਂ ਜੜਵਾਤੇ ਆ। ਤੇ ਜਿਹੜੀ ਆਪਾਂ ਇਹ ਨਾ ਤਿੱਖੇ ਜ਼ਿਆਦੇ ਸੀ ਅੱਗੋਂ, ਤੇ ਇਹਦੇ ਉੱਪਰ ਆਪਾਂ ਟੇਪ ਲਾਤੀ ਆ, ਠੀਕ ਹੈ, ਸਾਰੇ ਕੰਨੀਆਂ ਤੇ। ਤੇ ਬਾਕੀ ਦੱਸੋ ਫਿਰ ਕਿਵੇਂ ਦੀ ਲੱਗੀ ਟਰੇ, ਹਨਾ। ਐਵੇਂ ਯਾਰ ਵੈਸੇ ਵੀ ਖਾਂਦੇ ਸੀਗੇ ਬਿੱਠਾਂ 'ਚ ਵੀ, ਮੈਂ ਨਾਲੇ ਆਪਣਾ ਟਾਈਮ ਪਾਸ ਹੋ ਜਾਊਗਾ। ਬਾਕੀ ਬਣੀਆਂ ਤਾਂ ਬਹੁਤ ਵਧੀਆ ਯਾਰ ਆਪਣੇ ਹਿਸਾਬ ਨਾਲ ਤਾਂ, ਹਨਾ। ਬਾਕੀ ਕੋਈ ਐ ਨਹੀਂ, ਇਹਨਾਂ ਨੇ ਕਿਹੜਾ ਘੁਲਣਾ, ਬਾਕੀ ਦਾਣਾ ਹੀ ਖਾਣਾ, ਹਨਾ। ਤਿੰਨ ਟਰੇਆਂ ਆਪਾਂ ਬਣਵਾ ਲਈਆਂ, ਤਿੰਨ ਪੀਪੇ ਹੈਗੇ ਸੀ ਆਪਣੇ ਕੋਲੇ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਹਾਂ ਵੀ ਕਿਵੇਂ ਦੀਆਂ ਲੱਗੀਆਂ। ਬਾਕੀ ਤੁਹਾਨੂੰ ਰੱਖ ਕੇ ਦਿਖਾਉਣੇ ਆ ਹਾਂ ਵੀ ਕਿਵੇਂ ਦੀਆਂ ਲੱਗਦੀਆਂ, ਰੱਖ ਕੇ ਦਿਖਾਉਣੇ ਆ। ਦਾਣਾ ਦੂਣਾ ਸਹੀ ਮਤਲਬ ਆਇਆ ਕਰੂਗਾ ਨਾ। ਆ ਰੱਖ ਦੇ ਇੱਥੇ, ਐ ਨਹੀਂ ਐ ਨਹੀਂ, ਹਾਂ ਹੈ ਰੱਖ। ਆ ਵੀ ਠੀਕ ਹੈ, ਆ ਵੀ ਰੱਖ ਦੇ। ਹੁਣ ਦਾਣਾ ਹੀ ਇਹਨਾਂ 'ਚ ਹੀ ਪਾਇਆ ਕਰਾਂਗੇ, ਠੀਕ ਹੈ। ਮੈਂ ਤਾਂ ਰਾਤ ਹੋ ਗਿਆ ਸੀ ਆਪਣਾ, ਰਾਤ ਟੇਪ ਟੂਪ ਲਾਤੀ ਸੀ, ਮੈਂ ਚੱਲ ਸੁਬਾਹ ਦਾਣਾ ਇਹਨਾਂ 'ਚ ਹੀ ਰੱਖਾਂਗੇ।
ਤੇ ਇੱਧਰ ਵੀ ਰੱਖਤੇ, ਠੀਕ ਹੈ, ਤੇ ਉੱਧਰ ਵੀ ਰੱਖ ਦੇ। ਬਾਕੀ ਇਹਦਾ ਹੁਣੇ ਕੱਢ ਹੀ ਲੈਣੀਆਂ ਵਾ, ਜਦੋਂ ਦਾਣਾ ਦੂਣਾ ਪਾਵਾਂਗੇ ਆਪਾਂ ਫੇਰ ਹੀ ਆਪਾਂ ਕਰਾਂਗੇ, ਠੀਕ ਹੈ। ਹੁਣ ਆਪਣੇ ਦੋ ਕੰਮ ਹੋ ਗਏ ਆ, ਟਰੇਆਂ ਵਾਲਾ ਵੀ ਹੋ ਗਿਆ, ਜਿਹੜਾ ਆਪਾਂ ਨਾਂ ਰੱਖਣਾ ਸੀ ਉਹ ਵੀ ਹੋ ਗਿਆ, ਤੀਜਾ ਆਪਾਂ ਜਿਹੜੇ ਕਬੂਤਰ ਉਡਾਉਣੇ ਸੀ ਉਹ ਵੀ ਉਡਾਤੇ ਆ, ਠੀਕ ਹੈ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ ਨਵੀਆਂ ਵੀਡੀਓ ਨੂੰ ਵੀ ਦੇਖਣ ਵਾਸਤੇ। ਤੇ ਬਾਕੀ ਆ ਚਾਰੇ ਉੱਡੀ ਜਾਂਦੇ ਆ, ਹੁਣ ਐ ਨਹੀਂ ਪਤਾ ਕਿੰਨਾ ਟਾਈਮ ਉੱਡਣਗੇ, ਕਿਉਂਕਿ ਯਾਰ ਇਹ ਹਰੀਆਂ ਬਿੱਠਾਂ ਬਣਨ ਲੱਗ ਗਏ ਆਪਣੇ ਇੱਧਰਲੇ ਕਬੂਤਰ, ਨਹੀਂ ਨਹੀਂ ਪਤਾ ਕਾਹਤੋਂ ਕੀ ਸਿਸਟਮ ਹੋ ਗਿਆ ਯਾਰ। ਤੇ ਬਾਕੀ ਆ ਸਿੱਜੜੀ ਆਪਾਂ ਤੁਹਾਨੂੰ ਦਿਖਾਉਣੇ ਆ, ਸਿੱਜੜੀ ਦਾ ਵੀ ਹਾਲ ਚਾਲ ਦਿਖਾ ਦਈਏ ਕੋਈ। ਉਹ ਬੈਠੀ ਪਈ, ਇਹ ਪਤਾ ਨਹੀਂ ਯਾਰ ਬੱਚੇ ਬੁੱਚੇ ਕਦੋਂ ਕੱਢੂਗੀ ਕਦੋਂ ਨਹੀਂ ਕੱਢੂਗੀ, ਇਹ ਬੜਾ ਔਖਾ ਹੋਈ ਹੋਈ ਜਾਂਦਾ। ਹੁਣ ਬਸ ਇਹਦੀ ਉਡੀਕ ਹੈ ਇਹਦੇ ਬੱਚਿਆਂ ਦੀ। ਮੇਰੇ ਕੋਲੇ ਹਿਸਾਬ ਨਾਲ ਹੋ ਗਿਆ ਦੋ ਤਿੰਨ ਮਹੀਨੇ ਹੋ ਗਏ, ਨਹੀਂ ਦੋ ਤਾਂ ਹੋ ਹੀ ਗਏ ਆ ਮੇਰੇ ਕੋਲੇ, ਹਜੇ ਬੱਚੇ ਬੁੱਚੇ ਨਹੀਂ ਹਜੇ ਕੱਢੇ ਗਏ। ਤੇ ਬਾਕੀ ਕੋਈ ਨਹੀਂ, ਆਪੇ ਕੱਢੀ ਕੁੱਢੀ ਜਾਊਗੀ ਬੱਚੇ ਬੁੱਚੇ ਹਨਾ। ਤੇ ਆਪਾਂ ਟਰੇਆਂ ਵਾਲਾ ਵੀ ਆਪਣਾ ਕੰਮ ਹੋ ਗਿਆ, ਤੇ ਜਿਹੜਾ ਆਪਾਂ ਨਾਂ ਰੱਖਣਾ ਸੀ ਉਹ ਵੀ ਹੋ ਗਿਆ, ਠੀਕ ਹੈ। ਤੇ ਬਾਕੀ ਦੇਖਦੇ ਹਾਂ ਕੋਈ ਹੋਰ ਕੋਈ ਕੰਮ ਕੁੰਮ ਕਰਨਾ ਹੋਇਆ ਉਹ ਵੀ ਦੱਸਿਆ ਕਰਾਂਗੇ ਤੁਹਾਨੂੰ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਵੀਰ ਭਰਾ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਓਕੇ ਬਈ ਸਾਰੇ ਵੀਰ ਭਰਾਵਾਂ ਨੂੰ।